ਕਹਿੰਦੇ ਕਿ ਉਹ ਚੀਜ਼ ਕਦੇ ਗਵਾਚਦੀ ਨਹੀਂ ਜਿਹੜੀ ਹੁੰਦੀ ਹੱਕ ਦੀ ਹੈ। ਪ੍ਰਦੀਪ ਜੀ, ਤੁਹਾਡੀ ਬਾਲੀ ਅਨਮੋਲ ਨੂੰ ਮਿਲੀ, ਇਹ ਵੀ ਗੱਲ ਤੁਹਾਡੇ ਚੰਗੇ ਲੱਕ ਦੀ ਹੈ। ਪਰ ਕਹਿੰਦੇ ਕਿ ਜਦ ਜ਼ਮੀਰ ਜਾਗਦੀ ਹੋਵੇ ਤਾਂ ਇਨਸਾਨੀਅਤ ਕਿਵੇਂ ਮਰ ਸਕਦੀ ਹੈ, ਇਨਸਾਨੀਅਤ ਕਿਵੇਂ ਮਰ ਸਕਦੀ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਨਸਾਨੀਅਤ ਬਿਨਾਂ ਜਿਹੜਾ ਸਰੀਰ ਹੈ ਨਾ, ਇਹ ਮਿੱਟੀ ਦਾ ਪੁਤਲਾ। ਕਿਹਾ ਜਾਂਦਾ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਹੈ, ਕਿਉਂਕਿ ਜਦੋਂ ਤੁਸੀਂ ਇਨਸਾਨੀਅਤ ਨਿਭਾਉਂਦੇ ਹੋ ਤੁਹਾਡੇ ਰੂਹ ਨੂੰ ਬਹੁਤ ਸਕੂਨ ਮਿਲਦੀ ਹੈ। ਔਰ ਸੱਚ ਜਾਣਿਓ, ਜਿੰਨੇ ਵੀ ਧਰਮ ਆ ਉਹ ਸੱਚੀਓ ਸਿਖਾਉਂਦੇ ਤਾਂ ਸਾਨੂੰ ਇਨਸਾਨੀਅਤ ਆ। ਪਰਸੋਂ ਅਸੀਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਅਨਮੋਲ ਹੋਣਾ ਨੂੰ ਇੱਕ ਬਾਲੀ ਮਿਲਦੀ ਹੈ ਜੀ ਗੀਤਾ ਭਵਨ ਰੋਡ ਤੇ, ਇਹਨਾਂ ਦੇ ਪੈਰਾਂ ਹੇਠ ਆ ਜਾਂਦੀ ਹੈ। ਪਰ ਉਹ ਬਾਲੀ ਲਈ ਇਹ ਚਿੰਤਤ ਹੋ ਜਾਂਦੇ, ਕਿਉਂਕਿ ਜਿਹੜਾ ਇਮਾਨਦਾਰ ਬੰਦਾ ਹੁੰਦਾ ਉਹ ਜ਼ਿੰਮੇਵਾਰ ਵੀ ਹੁੰਦਾ, ਔਰ ਉਹਨੂੰ ਉਹਦੇ ਮੋਢੇ ਤੇ ਜ਼ਿੰਮੇਵਾਰੀ ਪੈ ਜਾਂਦੀ ਨਾ ਕਿ ਇਹ ਮੇਰੇ ਕੋਲ ਜਿਹੜੀ ਅਮਾਨਤ ਹੈ, ਕਿਸ ਦੀ ਅਮਾਨਤ ਮੈਨੂੰ ਲੱਭੀ ਹੈ, ਮੈਂ ਉਹਦੇ ਤੱਕ ਪਹੁੰਚਾਉਣੀ ਆ, ਤਾਂ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ। ਸਾਡੇ ਨਾਲ ਰਾਬਤਾ ਹੁੰਦਾ, ਵੀਡੀਓ ਬਣਦੀ ਹੈ, ਵੀਡੀਓ ਅਪਲੋਡ ਹੁੰਦੀ ਹੈ, ਔਰ ਅੰਕਲ ਆਂਟੀ ਜਿਨ੍ਹਾਂ ਦੀ ਉਹ ਅਮਾਨਤ ਹੈ ਉਹ ਵੀਡੀਓ ਦੇਖਦੇ ਫਿਰ ਪਤਾ ਲੱਗਦਾ ਵੀ ਸਾਡੀ ਤਾਂ ਬਾਲੀ ਗਵਾਚ ਗਈ, ਤੇ ਉਸ ਤੋਂ ਬਾਅਦ ਰਾਬਤਾ ਤੈਅ ਹੁੰਦਾ ਤੇ ਅੱਜ ਇਹਨਾਂ ਦੀ ਜਿਹੜੀ ਬਾਲੀ ਆ ਉਹ ਹੈਂਡਓਵਰ ਕਰ ਦੇਣੀ ਆ। ਪ੍ਰਦੀਪ ਜੀ ਨਾਲ ਪਹਿਲਾਂ ਦੋ ਚਾਰ ਗੱਲਾਂ ਕਰ ਲਈਏ, ਫਿਰ ਅਨਮੋਲ ਜੀ ਦਾ ਆਪਾਂ ਧੰਨਵਾਦ ਵੀ ਕਰਨਾ, ਕਿਉਂਕਿ ਅਨਮੋਲ ਜੀ ਨੇ ਕੰਮ ਹੀ ਅਨਮੋਲ ਕੀਤਾ। ਕਿਹਾ ਜਾਂਦਾ ਨਾ ਕਿ honesty is the first chapter in the book of wisdom, ਤਾਂ ਵਿਜ਼ਡਮ ਦੀ ਸ਼ੁਰੂਆਤ ਹੀ ਓਨੈਸਟੀ ਤੋਂ ਹੁੰਦੀ ਹੈ। ਜੀ ਪ੍ਰਦੀਪ ਜੀ, ਪਹਿਲਾਂ ਤਾਂ ਮੁਬਾਰਕਾਂ।
Thank you ਜੀ।
ਆਂਟੀ ਨੂੰ ਕੁਛ ਕਿਹਾ ਤਾਂ ਨਹੀਂ ਤੁਸੀਂ?
ਨਹੀਂ, ਬਿਲਕੁਲ ਨਹੀਂ ਜੀ।
ਅੱਛਾ, ਮੈਂ ਆਇਆ ਦੋ ਚਾਰ ਆਪਾਂ ਗੱਲਾਂ ਕੀਤੀਆਂ, ਤੁਹਾਡਾ ਤਾਂ ਆਪਸ 'ਚ ਪਿਆਰ ਹੀ ਬੜਾ ਲੱਗਦਾ
ਬਿਲਕੁਲ ਜੀ, ਪਿਆਰ ਤਾਂ ਹੈਗਾ ਜੀ।
ਜੀ। ਅੱਛਾ, ਤੁਹਾਨੂੰ ਹੁਣ ਵੀਡੀਓ ਤੋਂ ਹੀ ਪਤਾ ਲੱਗਿਆ ਕਿ ਬਾਲੀ ਤੁਹਾਡੀ ਹੈ ਕਿ ਦਿੱਤੀ ਗਈ?
ਇਹ ਬਿਲਕੁਲ ਜੀ, ਨਾ ਤੁਹਾਡੀ ਪੀਵੀ ਬੱਤੀ ਦੀ ਵੀਡੀਓ ਆਉਂਦੀ ਜੀ, ਨਾ ਸਾਨੂੰ ਪਤਾ ਲੱਗਣਾ ਸੀ, ਕਿਉਂਕਿ ਅਸੀਂ ਤਾਂ ਉਹਨੂੰ ਤਕਰੀਬਨ ਇੱਕ ਡੇਢ ਦਿਨ ਹੋਣ ਕਰਕੇ ਭੁੱਲ ਚੁੱਕੇ ਸੀ ਵੀ ਸ਼ਾਇਦ ਹੁਣ ਇਹ ਕੰਮ ਖਤਮ ਹੋ ਗਿਆ ਹੈ।
ਮੈਨੂੰ ਪਤਾ ਲੱਗਾ ਕਹਿੰਦੇ ਆਪਣਾ ਮਹੱਲਾ ਮਹੱਲਾ ਸਾਰਾ ਛਾਣ ਮਾਰਿਆ।
ਮਹੱਲਾ ਵੀ ਅਸੀਂ ਤਾਂ ਸਾਰਾ ਛਾਣ ਮਾਰਿਆ ਜੀ, ਪੁੱਛ ਨਹੀਂ ਸਕੇ ਕਿਸੇ ਨੂੰ, ਬਸ ਸਿਰਫ ਮਹੱਲਾ ਛਾਣ ਮਾਰਿਆ, ਘਰ ਛਾਣ ਮਾਰਿਆ ਸਾਰਾ।
ਅੱਛਾ ਜੀ,
ਫਿਰ ਹਾਰ ਕੇ ਫਿਰ ਜਦੋਂ ਥੋੜ੍ਹੀ ਜਿਹੀ ਹੋਈ ਜਿੱਦਾਂ ਕਹਿੰਦੇ ਉਦਾਸ, ਮੈਂ ਕਿਹਾ ਉਦਾਸ ਹੋਣ ਦੀ ਕੋਈ ਗੱਲ ਨਹੀਂ।
ਫਿਰ ਉਦਾਸ ਤੁਸੀਂ ਕਿਹਾ ਚੱਲ ਪੀਬੀ ਬੱਤੀ ਕੱਢਦੇ ਆ, ਥੋੜ੍ਹੀ ਦੇਰ ਦੁੱਖ ਦੂਰ ਕਰਦੇ ਆ, ਸ਼ਹਿਰ ਦੀਆਂ ਖਬਰਾਂ ਦੇਖਦੇ ਆ
ਹਾਂ ਬਿਲਕੁਲ। ਹਾਂ, ਦੁਪਹਿਰ ਨੂੰ ਪੀਵੀ ਬੱਤੀ ਦੇਖਦਾ ਪਿਆ ਸੀ, ਕਿਉਂਕਿ ਮੇਰੀ ਆਦਤ ਆ ਮੈਂ ਰੋਜ਼ ਦੇਖਦਾ। ਅਤੇ ਫਿਰ ਮੈਂ ਨਵਾਂਸ਼ਹਿਰ ਦੀ, ਮੈਂ ਕਿਹਾ ਅੱਜ ਲੋਕਲ news ਕੋਈ ਦੇਖਦੇ ਹਾਂ, ਜਾਂ ਲੋਕਲ ਦੇਖਦੇ ਦੇਖਦੇ ਸਾਡੀ news ਵਿੱਚ ਆ ਗਏ ਜੀ। ਫਿਰ ਫਿਰ ਅਸੀਂ ਜੀ ਫਿਰ ਇਹਨਾਂ ਨਾਲ ਕੰਟੈਕਟ ਕੀਤਾ ਅਤੇ ਅਨਮੋਲ ਜੀ ਦਾ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਬੜੀ ਇਮਾਨਦਾਰੀ ਦਿਖਾ ਲਈ ਹੈ, ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਮਾਨਦਾਰੀ।
ਜੀ। ਦੇਖੋ ਅੰਕਲ ਜੀ, ਦੌਰ ਕਿਹੜਾ ਚੱਲ ਰਿਹਾ ਜੀ ਅੱਜ ਕੱਲ੍ਹ ਦੇ ਦੌਰ ਵਿੱਚ, ਜਿੱਥੇ ਨੌਜਵਾਨ ਨਸ਼ੇ ਦੇ ਆਦੀ ਹੋ ਕੇ ਲੁੱਟਣ ਲੱਗੇ ਆ, ਸੋਨਾ ਖੋਹ ਰਹੇ ਆ, ਉੱਥੇ ਇਹ ਨੌਜਵਾਨ ਹੈ ਜਿਹਨੇ ਜ਼ਿੰਮੇਵਾਰੀ ਨੂੰ ਸਮਝਿਆ, ਇਨਸਾਨੀਅਤ ਨੂੰ ਸਮਝਿਆ, ਸਾਡੇ ਨਾਲ ਰਾਬਤਾ ਤੈਅ ਕੀਤਾ, ਪਰਿਵਾਰ ਨੇ ਸਾਡੇ ਨਾਲ ਰਾਬਤਾ ਤੈਅ ਕੀਤਾ, ਔਰ ਉਸ ਤੋਂ ਬਾਅਦ ਤੁਹਾਡੀ ਅਮਾਨਤ ਤੁਹਾਡੇ ਤੱਕ ਅੱਜ ਪਹੁੰਚਣ ਲੱਗੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਉਹ ਤਾਂ ਜਿਹਨੂੰ ਕਹਿੰਦੇ ਨੇ, ਪਹਿਲਾਂ ਅਨਮੋਲ ਜੀ ਦਾ ਤਾਂ ਧੰਨਵਾਦ ਹੈ ਹੀ ਹੈ, ਤੁਹਾਡਾ ਉਹ ਤੋਂ ਜ਼ਿਆਦਾ ਧੰਨਵਾਦ ਆ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਉਸ ਬਾਲੀ ਨੂੰ ਪਤਾ ਲਾਇਆ ਸਾਡਾ, ਸਾਨੂੰ ਪਤਾ ਲੱਗਾ ਵੀ ਸਾਡੀ ਵਾਲੀ ਸਾਡੀ ਚੀਜ਼ ਮਿਲ ਗਈ। ਇਸ ਕਰਕੇ ਮੈਡਮ ਵੀ ਮੇਰੀ ਬਹੁਤ ਖੁਸ਼ ਹੈ ਜੀ, ਇਹਨਾਂ ਨਾਲ ਵੀ ਕਰੋ ਕੁਝ।
ਜੀ ਜੀ ਅੱਛਾ, ਮੈਂ ਇਹਨਾਂ ਦੀ ਵੀ ਤਾਰੀਫ ਕਰਨੀ ਚਾਹੁੰਦਾ, ਅਨਮੋਲ ਦੇ ਚਾਚਾ ਜੀ। ਦੇਖੋ, ਇਹ ਪਰਿਵਾਰ ਤੋਂ ਹੀ ਸੰਸਕਾਰ ਅੱਗੇ ਜਾਂਦੇ ਆ। ਕੋਈ ਵੀ ਲੈਗੇਸੀ ਵੱਡੀ ਨਹੀਂ ਹੁੰਦੀ ਓਨੈਸਟੀ ਤੋਂ ਬਿਨਾਂ। ਇਹ ਪਰਿਵਾਰ ਦੇ ਸੰਸਕਾਰ ਹੀ ਅੱਗੇ ਟਰੈਵਲ ਕਰਦੇ ਆ। ਔਰ ਜਿਹੜਾ ਬੰਦਾ ਇਮਾਨਦਾਰ ਹੈ, ਸੱਚਾ ਇਨਸਾਨ ਹੈ, ਜਿਹਦੇ ਅੰਦਰ ਹੈ, ਉਹਦੇ ਮੂਹਰੇ ਮੈਂ ਕਹਿੰਦਾ ਅਰਬਾਂ ਰੁਪਈਆ ਪਿਆ ਹੋਵੇ, ਉਹਨੂੰ ਨਹੀਂ ਚਾਹੀਦਾ। ਉਹ ਕਹਿੰਦਾ ਕਿ ਮੈਨੂੰ ਸਰ ਮੇਰਾ ਹੱਕ ਚਾਹੀਦਾ, ਔਰ ਉਹਨੂੰ ਗਿਆਨ ਹੁੰਦਾ ਇੱਥੋਂ ਕੁਝ ਨਹੀਂ ਲੈ ਕੇ ਜਾਣਾ। ਔਰ ਜਦ ਤੁਸੀਂ ਇਨਸਾਨੀਅਤ ਨਿਭਾਉਂਦੇ ਹੋ, ਉਹ ਉਹਨੂੰ ਮਨਜ਼ੂਰ ਹੁੰਦੀ ਹੈ। ਹੁਣ ਉਹਨਾਂ ਨੂੰ ਮਨਜ਼ੂਰ ਹੈ ਕਿ ਤੁਹਾਡੇ ਨਾਲ ਗੱਲ ਕਰਨੀ ਹੈ। ਜੀ ਮੈਮ
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਇਹ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇੰਨੀ ਇਮਾਨਦਾਰੀ ਦਿਖਾਈ ਹੈ। ਔਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ,
ਤੁਹਾਡਾ ਚੈਨਲ ਅਸੀਂ ਹਮੇਸ਼ਾ ਦੇਖਦੇ ਹਾਂ ਔਰ ਫੋਲੋ ਕਰਦੇ ਹਾਂ।
ਹੁਣ ਦੇਖਿਆ ਕਰੋਗੇ ਤੁਸੀਂ ਕਿਹਾ। ਪਹਿਲਾਂ ਅੰਕਲ ਨੂੰ ਰੋਕ ਰਿਹਾ ਸੀਗਾ ਕਿ ਕੀ ਸਾਰਾ ਦਿਨ ਤੁਸੀਂ ਪੀ ਬੱਤੀ ਦੇਖੀ ਜਾਂਦੇ ਆ, ਟੁੱਟੀਆਂ।
ਤੁਹਾਡੀ ਬਦੌਲਤ ਅੱਜ ਸਾਨੂੰ ਸਾਡੀ ਚੀਜ਼ ਮਿਲ ਗਈ ਹੈ।
ਜੀ ਜੀ ਚਲੋ ਤੁਸੀਂ ਖੁਸ਼ ਅਸੀਂ ਖੁਸ਼ ਆ ਜੀ।
ਹਾਂਜੀ ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ ਬਹੁਤ।
ਜੀ ਅੱਛਾ, ਇੱਥੇ ਡਿੱਗ ਕਿੱਦਾਂ ਗਈ ਜੀ? ਕਿਉਂਕਿ ਤੁਹਾਨੂੰ ਤਾਂ ਯਾਦ ਵੀ ਨਹੀਂ ਸੀ।
ਬਿਲਕੁਲ ਸਾਡੇ ਮਨ 'ਚ ਨਹੀਂ ਸੀ ਵੀ ਇੱਥੋਂ ਮਿਲੂਗੀ।
ਆਏ ਸੀਗੇ ਆਏ ਸੀ ਕਿ ਝਾੜੂ ਨਾਲ ਹੀ ਆ ਗਈ ਇੱਧਰ?
ਆਂਦੇ ਤਾਂ ਅਸੀਂ ਤਾਂ ਆਂਦੇ ਤਾਂ ਤਕਰੀਬਨ ਅਸੀਂ, ਹਾਂ
ਉਹ ਤਿੰਨ ਚੱਕਰ ਲੱਗੇ ਨਾ ਮੰਗਲਵਾਰ ਸਾਡੇ ਤਿੰਨ ਚੱਕਰ। ਇੱਕ ਮੈਂ ਗੀਤਾ ਭਵਨ ਜਾਂਦੀ ਨਾ, ਸੁੰਦਰਕਾਂਡ ਦਾ ਪਾਠ ਸੀ ਦੁਪਹਿਰੇ, ਉਦੋਂ ਗਈ ਹਾਂ।
ਅੱਛਾ ਜੀ
ਫਿਰ ਮੈਂ ਗਾਬੇ ਦੇ ਵੀ ਸ਼ੋਪਿੰਗ ਕਰਕੇ ਗਈ ਹਾਂ।
ਜੀ
ਫਿਰ ਉਸ ਤੋਂ ਬਾਅਦ ਅਸੀਂ ਰਾਮ ਸ਼ਰਨਮ ਜਾਈਦਾ ਮੰਗਲਵਾਰ, ਉਹ ਤਿੰਨ ਚੱਕਰ।
ਇਹਨਾਂ ਦੇ ਨਹੀਂ, ਇਹ ਦੇਖੋ ਸਮਾਨ ਇੱਧਰ ਆ ਗਿਆ। ਚਲੋ ਹਾਂ, ਦੇਖੋ ਉਹ ਚੀਜ਼ ਮਿਲੀ ਹੈ, ਉਸ ਦੇ ਕਰਕੇ ਰੂਬਰੂ ਵੀ ਹੋ ਰਹੇ ਆ ਜੀ।
ਸਾਨੂੰ ਇਹਨਾਂ ਕੋਲ ਚੀਜ਼ ਮਿਲਣੀ ਸੀ ਇਮਾਨਦਾਰ ਬੰਦਿਆਂ ਕੋਲੋਂ। ਹਾਂਜੀ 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 ਹਾਂਜੀ
ਔਰ ਮੈਂ ਇੱਕ ਤੁਹਾਡੇ ਨਾਲ ਅੰਕਲ ਵੈਸੇ ਗੱਲ ਸ਼ੇਅਰ ਕਰਦਾ, ਕੱਲ੍ਹ ਨਾ ਜਦੋਂ ਅਸੀਂ ਵੀਡੀਓ ਪਾਈ ਹੈ ਪਰਸੋਂ, ਮੈਨੂੰ ਇੱਕ ਅੰਕਲ ਕਹਿੰਦੇ, ਬਜ਼ੁਰਗ ਨੇ, ਕਹਿੰਦੇ ਕਿ ਪਹਿਲੇ ਸਮੇਂ ਜਦ ਚੀਜ਼ ਗਵਾਚ ਜਾਂਦੀ ਸੀਗੀ, ਲੋਕੀ ਇੱਧਰ ਉੱਧਰ ਲੱਭਦੇ ਸੀ, ਨਹੀਂ ਮਿਲਦੀ ਸੀ, ਇਮਾਨਦਾਰ ਬੰਦੇ ਕਿਸੇ ਧਾਰਮਿਕ ਸਥਾਨ 'ਚ ਜਾ ਕੇ ਗੋਲਕ 'ਚ ਪਾ ਜਾਂਦੇ ਸੀ। ਹੁਣ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਉਹ ਕਹਿੰਦੇ ਕਿ ਪ੍ਰੋਸੈਸ 'ਚ ਆ ਗਈ ਗੱਲ।
ਹਾਂਜੀ।
ਚਲੋ ਚੰਗਾ ਹੋਇਆ ਸਾਡਾ ਤੁਹਾਡੇ ਨਾਲ ਰਾਬਤਾ ਹੋ ਗਿਆ, ਤੁਹਾਡੇ ਤੱਕ ਪਹੁੰਚੀ ਤੁਹਾਡੀ ਅਮਾਨਤ।
ਬਿਲਕੁਲ
ਨਹੀਂ ਤਾਂ ਅਰਲੀਅਰ ਐਦਾਂ ਹੁੰਦਾ ਨਹੀਂ ਸੀ ਕਿ ਚੀਜ਼ ਪਹੁੰਚਾਣੀ ਬਹੁਤ ਔਖੀ ਹੋ ਜਾਂਦੀ ਸੀਗੀ।
ਨਹੀਂ ਹੁੰਦਾ ਸੀ, ਨਹੀਂ ਹੁੰਦਾ, ਬਹੁਤ ਔਖੀ ਸੀ, ਬਹੁਤ ਔਖੀ ਸੀ।
ਜੀ ਜੀ ਅਨਮੋਲ ਜੀ।
ਕਿਉਂਕਿ ਕਿਉਂਕਿ ਇੱਕ ਮੀਡੀਆ ਹੀ ਹੁਣ ਇਸ ਵੇਲੇ ਆ ਜੀ ਜਿਹੜਾ ਇਸ ਵੇਲੇ ਨੰਬਰ ਵਨ 'ਤੇ ਆ, ਖਾਸ ਕਰ ਤੁਹਾਡਾ, ਅਤੇ ਜਿਹਦੀ ਵਜ੍ਹਾ ਨਾਲ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਤੁਹਾਡੀ ਲੋਕਲ ਨਿਊਜ਼ ਆ ਸਾਡੇ ਨਵਾਂਸ਼ਹਿਰ ਜ਼ਿਲ੍ਹੇ ਦੀ ਵੀ, ਈਵਨ ਤੁਹਾਡੀ ਤਾਂ ਹੁਣ ਮੈਂ ਦੇਖਦਾ ਤੁਸੀਂ ਮਜੀਠਾ ਤੱਕ ਵੀ ਹਰ ਤੱਕ ਪਹੁੰਚੇ ਹੁੰਦੇ ਆ, ਅਤੇ ਇਸ ਕਰਕੇ ਉਹ ਨਿਊਜ਼ ਆਉਂਦੀ ਹੈ।
ਜੀ ਜੀ ਪੰਜਾਬ ਜੀ।
ਅਤੇ ਇਸ ਕਰਕੇ ਮੈਂ ਤਾਂ ਕਹੂੰਗਾ ਤੁਹਾਡਾ ਜਿਹੜਾ ਇਹ ਜ਼ਰੀਆ ਨਾ ਬਹੁਤ ਵਧੀਆ ਜੀ, ਇਸ ਕਰਕੇ ਸਾਡਾ ਲੋਕ
ਸ਼ੁਕਰ ਰੱਬਾ ਅੰਕਲ ਦੀ ਵਾਲੀ ਮਿਲ ਗਈ। ਅੰਕਲ ਮੇਰੇ ਸਭ ਤੋਂ ਫੈਨ ਤਕੜੇ ਲੱਗਦੇ ਆ, ਜੇ ਨਾ ਮਿਲਦੀ ਮੈਨੂੰ ਗਾਲਾਂ ਪੈਣੀਆਂ ਸੀ।
ਬਿਲਕੁਲ ਜੀ। ਨਹੀਂ ਬਿਲਕੁਲ ਨਹੀਂ, ਮੈਂ ਮੈਂ ਤੁਹਾਨੂੰ ਦੱਸਿਆ, ਮੈਂ ਤੁਹਾਡਾ ਇੱਕ ਰੈਗੂਲਰ ਹੀ ਵਿਊਅਰ ਹਾਂ, ਮੈਂ ਰੈਗੂਲਰ ਦੇਖਦਾ ਹੀ ਦੇਖਦਾ ਤੁਹਾਡੀ ਵੀਡੀਓਜ਼ ਕੋਈ ਵੀ ਹੋਵੇ ਜੀ।
ਆਂਟੀ ਜੇ ਨਾ ਮਿਲਦੀ, ਸਾਡੀ ਖਬਰ ਚ ਨਾ ਆਉਂਦੀ, ਮਤਲਬ ਚੈਨਲ ਤੇ ਇਹਨੇ ਕਹਿਣਾ ਇੱਕ ਸਾਰਾ ਦਿਨ ਇਹਨੂੰ ਲਾਈ ਰੱਖਦੇ ਆ, ਉਹ ਤੋਂ ਵਾਲੀ ਨਹੀਂ ਮਿਲਦੀ।
ਬਾਲੀ ਤੁਹਾਡੇ ਚੈਨਲ ਕਰਕੇ ਮਿਲੀ ਆ ਜੀ, ਠੀਕ ਹੈ ਜੀ।
ਚਲੋ ਨਹੀਂ, ਇਹ ਜ਼ਰੀਆ ਬਣਾਇਆ ਪਰਮਾਤਮਾ ਨੇ।
ਹਾਂ ਇਸ ਕਰ ਬਿਲਕੁਲ ਜੀ,
ਦੇਖੋ ਮੈਨੂੰ ਨਾ ਹਮੇਸ਼ਾ ਇਦਾਂ ਹੁੰਦਾ ਕਿ ਬੜੀ ਵਾਰ ਬੰਦਾ ਸਟ੍ਰੈਸ 'ਚ ਆ ਜਾਂਦਾ ਨਾ, ਸਾਰਾ ਦਿਨ ਕੰਮ ਭੱਜ ਨੱਠਦਾ, ਮੈਂ ਕਹਿੰਦਾ ਕਿ ਛੱਡ ਕੇ ਯਾਰ ਆਪਣਾ ਵੀ ਕੁਝ ਸੋਚੀਏ। ਸਾਰਾ ਦਿਨ ਭੱਜ ਨੱਠ 'ਚ ਉਦੋਂ ਹੀ ਕੋਈ ਇਦਾਂ ਦੀ ਪੋਜ਼ੀਟਿਵ ਘਟਨਾ ਹੁੰਦੀ ਹੈ, ਫਿਰ ਸੋਚਦੇ ਆ ਕਿ ਯਾਰ ਧੰਨ ਸੇਵਾ, ਤੂੰ ਸਾਨੂੰ ਇਹ ਸੇਵਾ ਦਿੱਤੀ ਹੋਈ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਇਹ ਉਹੀ ਜ਼ਰੀਆ ਬਣਾਉਂਦਾ ਜੀ। ਅਨਮੋਲ ਜੀ,
ਹਾਂਜੀ ਸਰ, thank you ਤੁਹਾਡਾ ਆਉਣਾ ਮਿਲ ਗਈ।
Thank you ਦੀ ਸ਼ੁਰੂਆਤ ਤੁਹਾਡੇ ਤੋਂ ਹੁੰਦੀ ਹੈ।
ਮੇਨ ਤਾਂ ਉਹਨਾਂ ਦੇ ਜਿ- ਜਿਨ੍ਹਾਂ ਦੀ ਚੀਜ਼ ਆ ਉਹਨਾਂ ਨੂੰ ਮਿਲ ਜਾਵੇ, ਉਹੀ ਬਹੁਤ ਜਿਹੜਾ ਪਰਪਸ ਸੀ ਉਹ ਸਕਸੈਸਫੁਲ ਹੋਇਆ।
ਹਾਂ ਜੀ।
ਮੇਨ ਸਾਡਾ ਇਹੀ ਸੀਗਾ ਕਿ ਜੋ ਪਰਪਸ ਸੀਗਾ ਉਹ ਉਹਨਾਂ ਨੂੰ ਮਿਲ ਜਾਵੇ ਚੀਜ਼ ਇਹਨਾਂ ਦੀ, ਜਿਨ੍ਹਾਂ ਦੀ ਗੁਆਚੀ ਉਹ ਚੀਜ਼ ਮਿਲ ਜਾਵੇ, ਹੋਰ ਕੀ ਚਾਹੀਦਾ ਸਾਨੂੰ ਬਸ।
ਅੰਕਲ ਨੇ ਜਿਹੜੀ ਆਪਾਂ ਜਿਹ 'ਚ ਐਡਰੈਸ ਕਰ ਰਹੇ ਹਾਂ ਕਿ ਜਿਹੜੀ ਬਾਲੀ ਗਵਾਚੀ ਆ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਹ ਹਜ਼ਾਰ ਦਾ ਫਾਇਦਾ ਹੋ ਜਾਊਗਾ। ਉਹਨਾਂ ਨੇ ਉਹ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿੱਤੀ। ਹੁਣ ਆਹ ਦੂਜੀ ਸ਼ੇਅਰ ਕਰਕੇ ਦੱਸੂਗੇ ਕਟੱਪਾ ਨੇ ਬਾਹੂਬਲੀ ਕੋ ਕਿਉਂ ਮਾਰਾ ਹੈ। ਪਹਿਲੀ ਤਾਂ ਸ਼ੇਅਰ ਕਰ ਦਿੱਤੀ ਸੀ, ਹੁਣ ਆਹ ਦੂਜੇ ਪਾਰਟ 'ਚ ਦੱਸੂਗੇ। ਹੁਣ ਸ਼ੇਅਰ ਕਰੂੰਗੇ
ਬਿਲਕੁਲ ਜੀ ਬਿਲਕੁਲ। ਮੈਂ ਤਾਂ ਤੁਹਾਨੂੰ ਦੱਸਿਆ ਜੀ, ਮੈਂ ਇਹ ਤਾਂ ਚਲੋ ਮੇਰਾ ਆਪਣਾ ਹੋਇਆ ਮੋਟਿਵ ਮੇਰਾ ਹੱਲ ਹੋ ਗਿਆ, ਪਰ ਮੈਂ ਤਾਂ ਫਿਰ ਵੀ ਕਰਦਾ ਸੀ ਸ਼ੇਅਰ ਤੁਹਾਡੀ ਵੀਡੀਓ ਜੀ।
ਤੁਸੀਂ। ਹੁਣ ਕਹਿਣਾ ਕੋਈ ਪਹਿਲੇ ਤਾਂ ਟੀਜ਼ਰ ਸੀ, ਅਸਲੀ ਫਿਲਮ ਤਾਂ ਆਇਆ।
ਬਿਲਕੁਲ ਜੀ ਬਿਲਕੁਲ।
ਜੀ ਸਰ
ਹਾਂ।
ਬਹੁਤ ਖੁਸ਼ੀ ਇਸ ਚੀਜ਼ ਦੀ ਹੋਈ ਜੀ, ਇਹਨਾਂ ਜਿਨ੍ਹਾਂ ਦੀ ਸਮਾਨ ਸੀ ਉਹਨਾਂ ਨੂੰ ਮਿਲ ਰਿਹਾ ਹੈਗਾ ਹੈ ਜੀ, ਅਤੇ ਉਹਨਾਂ ਨੂੰ ਵੀ ਥੋੜ੍ਹੀ ਟੈਨਸ਼ਨ ਹੋਈ ਸੀਗੀ।
ਜੀ।
ਚਲੋ ਖੁਸ਼ੀ ਦੀ ਗੱਲ ਹੈਗੀ, ਉਹਨਾਂ ਦੇ ਕੋਲ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦੇ ਕੋਲ ਪਹੁੰਚ ਗਏ ਵੀਡੀਓ ਔਰ ਉਹਨਾਂ ਨੇ ਸਾਡਾ ਕੰਟੈਕਟ ਕੀਤਾ।
ਚਲੋ ਇਹ ਤੁਸੀਂ ਜ਼ਿੰਮੇਵਾਰੀ ਨੂੰ ਨਿਭਾਇਆ ਜੀ।
ਚਲੋ ਬਹੁਤ ਨਹੀਂ ਨਹੀਂ ਤੁਹਾਡੇ ਥਰੂ ਹੀ ਹੋਇਆ ਜੋ ਹੋਇਆ ਜੀ, ਮੇਨ ਇਹ ਗੱਲ ਹੈਗੀ ਆ।
ਨਹੀਂ ਫਿਰ ਤਾਂ ਮਾਰਕ ਜ਼ੁਕਰਬਰਗ ਕਰਕੇ ਹੋ ਜਿਹਨੇ ਫੇਸਬੁੱਕ ਬਣਾਈ ਆ।
<laughs> ਬਿਲਕੁਲ ਜੀ, ਠੀਕ ਹੈ, ਬਿਲਕੁਲ ਬਿਲਕੁਲ ਜੀ। ਚਲੋ thank you.
ਚਲੋ ਬਹੁਤ ਸ਼ੁਕਰੀਆ ਜੀ। ਔਰ ਬਾਲੀ ਦੇਤੀ ਜੀ। ਅੰਕਲ ਜੀ ਤੁਸੀਂ ਹੁਣ ਮੈਡਮ ਜੀ ਨੂੰ ਦਿਓ, ਤੁਸੀਂ ਦਿਓ।
ਲਓ ਜੀ, ਠੀਕ ਹੈ ਜੀ।
ਖੁਸ਼ ਹੋ ਜੀ?
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਧੰਨਵਾਦ ਜੀ ਬਹੁਤ।
ਅੰਕਲ ਦਾ ਧੰਨਵਾਦ ਜਿਹੜੇ ਵੀ ਬੱਤੀ ਰੈਗੂਲਰ ਦੇਖਦੇ ਆ। ਠੀਕ ਹੈ ਅੰਕਲ ਜੀ।
ਬਿਲਕੁਲ ਜੀ ਬਿਲਕੁਲ, ਓਕੇ ਜੀ, thank you.
ਚਲੋ ਸਭ ਤੋਂ ਬੜਾ ਗਹਿਣਾ ਇਮਾਨਦਾਰੀ ਦਾ, ਇਨਸਾਨੀਅਤ ਦਾ, ਕਿਉਂਕਿ ਸੋਨੇ ਨਾਲੋਂ ਵੀ, ਹੀਰੇ ਨਾਲੋਂ ਵੀ ਜ਼ਿਆਦਾ ਇਮਾਨਦਾਰੀ ਚਮਕਦੀ ਆ। ਇਮਾਨਦਾਰੀ ਨੂੰ, ਇਨਸਾਨੀਅਤ ਨੂੰ ਫੜ ਕੇ ਰੱਖਿਓ, ਕਿਤੇ ਗਵਾਚਣ ਨਾ ਦਿਓ, ਕਿਉਂਕਿ ਜੇ ਇਨਸਾਨੀਅਤ ਤੇ ਇਮਾਨਦਾਰੀ ਤੁਹਾਡੇ ਕੋਲ ਹੈ ਤਾਂ ਗਵਾਚਿਆ ਹੋਇਆ ਸੋਨਾ ਵੀ ਮਿਲ ਜਾਂਦਾ। ਉਮੀਦ ਕਰਦੇ ਹਾਂ ਇਹ ਵੀਡੀਓ ਦੇਖ ਕੇ ਤੁਹਾਡੇ ਮਨ 'ਚ ਵੀ ਬੜੀਆਂ ਪੋਜ਼ਿਟਿਵ ਵਾਈਬਸ ਆਈਆਂ ਹੋਣਗੀਆਂ। ਮੇਰੇ ਮੈਨੂੰ ਇਹਨਾਂ ਕੋਲ ਖੜ੍ਹ ਕੇ ਬਹੁਤ ਅੱਛੀਆਂ ਵਾਈਬਸ ਆਈਆਂ ਔਰ ਜਿਵੇਂ ਆਪਣਾ ਪਰਿਵਾਰ ਮਿਲਿਆ ਹੁੰਦਾ ਇੱਦਾਂ ਮਹਿਸੂਸ ਹੋ ਰਿਹਾ। ਪਿਛਲੀ ਵੀਡੀਓ 'ਚ ਮੈਂ ਥੋੜ੍ਹਾ ਟਾਇਰਡ ਸੀ ਤਾਂ ਪੂਰੀ ਗੱਲਬਾਤ ਨਹੀਂ ਕਰ ਸਕਿਆ, ਲੇਕਿਨ ਇਸ ਪਰਿਵਾਰ ਦੀ ਮੈਂ ਜ਼ਰੂਰ ਇਹਨਾਂ ਨੂੰ ਐਪਰੀਸ਼ੀਏਟ ਕਰਦਾ, ਸ਼ਲਾਘਾ ਕਰਦਾ, ਤਾਰੀਫ ਬਣਦੀ ਆ। ਜਿਵੇਂ ਪਹਿਲਾਂ ਕਿਹਾ, ਸੰਸਕਾਰ ਜਿਹੜੇ ਬਜ਼ੁਰਗਾਂ ਤੋਂ ਬੱਚਿਆਂ ਤੱਕ ਟਰੈਵਲ ਕਰਦੇ ਤਾਂ ਹੀ ਲੈਗੇਸੀ ਵੱਡੀ ਹੁੰਦੀ ਆ। ਇਹਨਾਂ ਦੇ ਪਿਤਾ ਜੀ ਤੋਂ ਇਹਨਾਂ ਨੂੰ ਮਿਲੇ ਹੋਣੇ ਆ ਔਰ ਇਹਨਾਂ ਨੇ ਗਾਂਹ ਟਰਾਂਸਫਰ ਕੀਤੇ, ਤਾਂ ਇਹਨਾਂ ਦੀ ਜ਼ਰੂਰ ਸ਼ਲਾਘਾ ਬਣਦੀ ਆ। ਕਮੈਂਟਾਂ ਵਿੱਚ ਅਨਮੋਲ ਦੇ ਜ਼ਰੂਰ ਤੁਸੀਂ ਧੰਨਵਾਦ ਕਰਨਾ, ਅਸੀਂ ਜ਼ਰੀਆ, ਪਰ ਜੇ ਅਨਮੋਲ ਜੀ ਉਸ ਦਿਨ ਉਸ ਬਾਲੀ ਨੂੰ ਨਾ ਚੱਕਦੇ ਜਾਂ ਅਣਗਹਿਲੀ ਕਰਕੇ ਸਿੱਟੇ ਹੀ ਦਿੰਦੇ ਤਾਂ ਇਹਨਾਂ ਦੀ ਅਮਾਨਤ ਇਹਨਾਂ ਤੱਕ ਨਹੀਂ ਪਹੁੰਚਣੀ ਸੀ। ਤਾਂ ਅਨਮੋਲ ਦਾ thanks ਜ਼ਰੂਰ ਬਣਦਾ, ਐਪਰੀਸੀਏਸ਼ਨ ਜ਼ਰੂਰ ਬਣਦੀ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਰਹੋਗੇ, ਤੰਦਰੁਸਤ ਰਹੋਗੇ, ਤੁਹਾਡਾ ਪਰਿਵਾਰ ਚੜ੍ਹਦੀ ਕਲਾ ਚ ਰਹੇਗਾ। ਬਣੇ ਰਹਿਣਾ ਵੀ ਤਿੰਨੋਂ ਛੋੜੂ ਦੀ ਸੁਰੀ ਕੈਮਰਾ ਪਰਸਨ ਬਹੁਤ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।